ਲੈਂਦਾ ਕੋਈ? ਜੇ ਲੀਡਰ ਸਾਰ ਲੈਂਦਾ ਤਾਂ ਸਾਰ ਲਈ ਕੇ ਪਿੰਡ ਵਾਲੇ ਦੀ ਆ ਕੇ ਲੀਡਰ ਨੇ।
ਕਿਹੜੇ ਕਿਹੜੇ ਮੰਤਰੀ ਨੇ ਆਉਣਾ? ਕਿੰਨੇ ਉਦੋਂ 50 ਟਰਾਲੇ ਵੱਡੇ ਉਦੋਂ ਦੇ 50 ਟਰਾਲੇ ਸਾਡੇ ਕੈਂਪ ਨੇ। ਕਿੰਨੇ ਕਿਹੜੇ ਇੱਕ ਐਸਡੀਐਮ ਨੇ, ਕਿਹੜੇ ਮੰਤਰੀ ਨੇ, ਕਿਹੜੇ ਡਿਪਟੀ ਨੇ ਇੱਥੇ ਕੋਈ ਆਣ ਕੇ ਦਿੱਤਾ ਕੁਝ? ਦੱਸੋ। 50 ਟਰਾਲੇ ਵੰਡ ਤੇ ਉੱਥੇ ਉਹ ਉੱਥੇ ਜਾਂਦੇ ਕਰੋੜਾਂ ਦੀਆਂ ਗੱਡੀਆਂ ਵਾ, 60 60 ਲੱਖ ਦੀਆਂ ਗੱਡੀਆਂ ਉੱਥੇ ਜਾ ਕੇ ਫੋਟੋ ਲਵਾ ਕੇ ਆ ਜਾਂਦੇ ਜੇ।
ਯਾਰ, ਇੱਕ ਫੋਟੋਆਂ ਲਈ ਆਉਂਦੇ ਆ ਸਾਰੇ, ਫੋਟੋਆਂ ਖਿਚਾ ਕੇ ਚੱਲ ਜਾਂਦੇ ਆ, ਕਿਸੇ ਨੇ ਕੋਈ ਕੁਝ ਨਹੀਂ ਕਰਨਾ। ਜੇ ਸਰਕਾਰ ਚਾਹਵੇ ਇਹ ਬੰਨ ਪਹਿਲਾਂ ਪੱਕੇ ਕਰੀਏ, ਇਹ ਮੌਕਾ ਹੀ ਨਾ ਦੇਈਏ ਆਪਾਂ।
10 ਦਿਨ ਹੋ ਗਏ ਸਾਨੂੰ ਟੁੱਟਦਿਆਂ ਨੂੰ, ਇਹ ਕੱਢਣ ਡਏ ਆ।
ਮਹਾਰਾਜ ਦੱਸੋ, ਦਿੱਤਾ ਕਿਸੇ ਨੇ ਕੁਝ? ਦਿੱਤਾ ਕਿਸੇ ਨੇ ਕੁਝ? ਆ ਕਿਹੜਾ ਮੰਤਰੀ ਆਉਣਾ, ਕੀ ਦੇਣਾ ਉਹਨੇ ਆ ਕੇ? ਦੱਸੇ ਕੀ ਦੇਣਾ? ਲੈ ਕੇ ਆਵੇ ਟਰਾਲੇ, ਟਰਾਲੇ ਲੈ ਕੇ ਆਵੇ, ਇੱਥੇ ਆਉਣ ਦਿੰਦੇ ਉਹਨੂੰ।
ਜੇ ਆਊਗਾ ਉਸ ਬੰਨ ਤੇ ਗੱਡੀਆਂ ਖਿਲਾਰੋ, ਤੁਰ ਕੇ ਲਿਆਓ, ਤੋਰ ਕੇ ਲਿਆਓ, ਹਾਲਾਤ ਵਿਖਾਓ ਸਾਰੇ, ਤੋਰ ਕੇ ਵਿਖਾਓ ਹਾਲਾਤ।
ਓਏ ਇੱਥੇ ਤੋਰ ਕੇ ਆਉਣਾ ਆ। ਉਹ ਕਿੰਨੇ ਜੇ ਪਿੰਡ ਵਾਲੇ ਇੱਥੋਂ ਗੱਡੀ ਨੀ ਲੰਘਣ ਦੇਣੀ ਕਿਸੇ ਦੀ। ਲੈ ਕੇ ਆਏ, ਉਹਨਾਂ ਨੂੰ ਇਹ ਗਾਲਾਂ ਕੱਢਣ ਦੇ।
ਮੇਰੀ ਗੱਲ ਅੱਗੇ ਲਾ ਦੋ ਤੁਸੀਂ ਗੱਡੀ ਉਹਨੇ
ਹੈਲੋ।
ਯਾਰ ਅਸੀਂ ਅੱਗੇ ਲਾਉਣੇ ਵਾ, ਪਰ ਵੇਖੋ ਵੀ ਅਸੀਂ ਪੁੱਛਣ ਦੇ, ਇੱਧਰ ਵੇਖ, ਆ ਪੁੱਛਣ ਦੇ ਕਿੰਨੂੰ ਕਿੰਨੂੰ ਚਾਹੀਦੇ।
26 ਤੋਂ ਉਹ ਤੇ ਲੈ ਜਾਓ ਯਾਰ ਅੱਗੇ।
ਤੁਸੀਂ ਯਾਰ ਗਾਲਾਂ ਕੱਢਣ ਦੇ ਫਿਰ ਕੀ ਅਫਸਰ ਉਹਨਾਂ ਦੇ ਪੱਠੇ ਗੱਲ ਹੀ ਆ। ਅਸੀਂ ਲੋਕਾਂ ਨੂੰ ਲਿਆਂਦੇ ਨਾ, ਸਾਡਾ ਆਪਣਾ ਹੈਗਾ ਇੱਥੇ ਕੋਈ।
ਉਹ ਲੈ ਜਾਓ ਯਾਰ,
ਆਹ ਵੇਖੋ ਪ੍ਰਸ਼ਾਸਨ ਦੇ ਹਾਲਾਤ ਵੇਖੋ ਜੀ,
ਸਾਰੇ ਲੋਕਾਂ ਲਈ।
ਕੀ ਕਹਿੰਦੇ ਆ?
ਉਲਟਾ ਗਾਲਾਂ ਕੱਢਣ ਦੇ। ਯਾਰ ਬੋਲਦੇ ਕਿਦਾਂ ਵੇ, ਸ਼ਰਮ ਨਹੀਂ ਆਉਂਦੀ ਇਹਨੂੰ?
ਪਤਾ ਕੀ ਗੱਲ ਆ, ਆਪਾਂ ਨੂੰ ਆਪ ਨੂੰ ਚਾਹੀਦਾ ਅੱਗੇ ਦੇ ਅੱਗੇ ਭੀੜ ਦਾ।
ਓਏ ਯਾਰ ਓਏ ਡੱਕ, ਓਏ ਡੱਕ, ਡੱਕ ਦੇ, ਡੱਕ ਦੇ ਟਰੈਕਟਰ ਲੈ ਜਾਓ। ਆ ਬੰਦ ਕਰ ਓਏ, ਬੰਦ ਕਰ ਟਰੈਕਟਰ, ਲੈ ਜਾਣੇ, ਬੰਦ ਕਰ। ਲੈ ਜਾਣਾ, ਬਾਬਾ ਇੱਧਰ ਦੱਸੋ ਨੂੰ ਤੁਸੀਂ ਗੁਰੂਆ ਜਿਹੜੇ ਪੱਠੇ ਲੈ ਕੇ ਆਏ।
ਆਵੇ ਸਰਕਾਰ ਕੋਈ ਸਾਥ ਦੇਵੇ ਆ ਕੇ, ਜੇ ਅਸੀਂ ਕੈਂਪ ਲਾਇਆ ਆ,
ਓਏ ਚਾਬੀ ਫੜਾ, ਚਾਬੀ ਫੜਾ ਟਰੈਕਟਰ ਦੀ ਮੈਨੂੰ। ਮੈਂ ਵੇਹਣਾ ਕਿੱਦਾਂ ਪਾਸੇ ਕਰਦੇ, ਫੜਾ ਇੱਧਰ। ਟਰੈਕਟਰ ਪਾਸੇ ਕਰਨਾ ਇਹਨਾਂ ਨੇ, ਕਰੋ ਪਾਸੇ, ਲੈ ਜਾਓ ਚੁੱਕ ਕੇ ਇਹਨੂੰ।
ਉਹ ਲਿਜਾ ਨਹੀਂ ਰਹੇ ਵਾਹਿਗੁਰੂ ਜੀ ਟਰੈਕਟਰ ਤੇ ਏਡੀ ਛੇਤੀ ਵੀਡੀਓ।
ਉਹ ਗੁਰੂਆ ਰੋਬ ਰੋਬ ਪਾਉਂਦੇ, ਰੋਬ ਚੱਲਣ ਬੈਠੇ ਤੁਹਾਡਾ। ਹਾਂ ਇੱਧਰ ਨੂੰ ਇੱਧਰ ਚਲਾ ਟਰੈਕਟਰ, ਮੈਂ ਵੇਹਣਾ ਕਿੱਦਾਂ,
ਅਸੀਂ ਚੱਲੇ ਲੈ ਕੇ ਇੱਥੇ ਪੱਠੇ ਲਵਾਉਣ ਲੱਗੇ ਆ। ਸਾਨੂੰ ਯਾਰ ਉਲਟਾ ਹੀ ਸੇਵਾ ਕਰਨਾ ਆ, ਸਾਡੇ ਤੋਂ ਹੀ ਗਲ ਪੈਣ ਦੇ ਯਾਰ, ਕਿਤੇ ਨਾ ਸਰਕਾਰ ਕੁਝ ਕਰੇ।
ਮੈਂ ਵੇਹਣਾ ਕਿੱਦਾਂ ਪਾਸੇ ਕਰਦੇ। ਉਤਰਿਆ, ਉਤਰਿਆ ਟਰੈਕਟਰ ਤੋਂ ਥੱਲੇ ਉਤਰ, ਮੈਂ ਵੇਹਣਾ ਟਰੈਕਟਰ ਤੇ ਵੇਹਣਾ ਕਿੱਦਾਂ ਪਾਸੇ ਕਰਦੇ।